ਸ਼ਹਿਰ ਦੇ ਸਾਰੇ ਹੀ ਜ਼ਿੰਮੇਵਾਰ ਬੀਬੀਆਂ ਆਈਆਂ, ਵੀਰ ਆਏ ਆ, ਸਾਰਿਆਂ ਨੂੰ ਇੱਥੇ ਅੱਜ ਦੀ ਇਸ ਵਿਸ਼ੇਸ਼ ਮੀਟਿੰਗ ਵਿੱਚ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ। ਇਹ ਮੀਟਿੰਗ ਤੁਹਾਡੇ ਹੱਕਾਂ ਦੀ ਰਾਖੀ ਲਈ ਕੀਤੀ ਜਾ ਰਹੀ ਹੈ ਔਰ ਇੱਥੇ ਕੋਈ ਰਾਜਸੀ ਸਮੀਕਰਨ ਨਹੀਂ ਹੱਲ ਕੀਤੀ ਜਾਣੀ। ਕਹਿਣ ਤੋਂ ਭਾਵ ਕੋਈ ਅਕਾਲੀਆਂ ਦਾ ਜਾਂ ਝਾੜੂ ਵਾਲਿਆਂ ਦਾ ਜਾਂ ਕਿਸੇ ਹੋਰ ਰਾਜਸੀ ਧਿਰ ਦੀ ਕੋਈ ਗੱਲ ਨਹੀਂ ਸਾਡੀ। ਤੁਸੀਂ ਸਾਰੇ ਜਾਣਦੇ ਹੋ, ਬਹੁਤ ਸਾਰੇ ਮੇਰੀ ਉਮਰ ਤੋਂ ਵੀ ਵੱਡੇ ਬਜ਼ੁਰਗ ਬੈਠੇ ਆ ਕਿ ਪਿਛਲੇ ਲੰਮੇ ਸਮੇਂ ਤੋਂ ਸਰਕਾਰਾਂ ਨੇ ਸਾਨੂੰ ਕਿਸੇ ਨੇ ਪੰਜ ਮਰਲੇ ਦੇ ਲਾਰੇ ਲਾਏ ਐ, ਕਿਸੇ ਨੇ ਥਾਵਾਂ ਦੀਆਂ ਰਜਿਸਟਰੀਆਂ ਦੇ ਲਾਰੇ ਲਾਏ ਐ ਔਰ ਉਹ ਲਾਰੇ ਹੀ ਲਾਏ ਐ, ਕਿਸੇ ਨੇ ਸਿਰੇ ਨਹੀਂ ਲਾਇਆ। ਸੋ ਅਸੀਂ ਜੋ ਇਹ ਜ਼ਿਲ੍ਹਾ ਫਰੀਦਕੋਟ ਦੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਬਣਾਈ ਹੈ, ਵੱਖ-ਵੱਖ ਬੁਲਾਰਿਆਂ ਨੇ ਤੁਹਾਨੂੰ ਦੱਸਿਆ ਕਿ ਸੰਗਰੂਰ ਦੇ ਵਿੱਚ ਨੌਂ ਸੌ ਸਤਾਈ ਏਕੜ ਜ਼ਮੀਨ ਆ, ਜੀਂਦ ਵਾਲੇ ਰਾਜੇ ਦੀ ਲਵਾਰਸ ਬੇਚਰਾਗ ਜ਼ਮੀਨ ਪਈ ਸੀ, ਜਿੱਥੇ ਕਿ ਤੁਹਾਡੇ ਵਰਗੇ ਲੋਕਾਂ ਨੇ ਇਕੱਤਰ ਹੋ ਕੇ ਇੱਕ ਸੰਘਰਸ਼ ਵਿੱਢਿਆ ਔਰ ਉਸ ਸੰਘਰਸ਼ ਦੇ ਅਸੀਂ ਵੀ ਹਿੱਸੇਦਾਰ ਸੀ, ਤਾਂ ਉੱਥੇ ਉਸ ਜ਼ਮੀਨ ਤੇ ਘਿਓ ਦੇ ਦੀਵੇ ਜਗਾਏ ਗਏ। ਸੋ ਅਸੀਂ ਵੀ ਮਹਿਸੂਸ ਕੀਤਾ ਕਿ ਸਾਡੇ ਜਿਹੜੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿਹੜੇ ਸਾਡੇ ਭਰਾ ਮਰਲੇ ਮਰਲੇ, ਡੇਢ ਡੇਢ ਮਰਲੇ ਤੇ ਕਈ ਕਈ ਪਰਿਵਾਰ ਰਹਿ ਰਹੇ ਆ, ਉੱਥੇ ਸਾਡੇ ਬੱਚੇ ਰਹਿੰਦੇ ਆ। ਕਈ ਵਾਰੀ ਤਾਂ ਅਸੀਂ ਆਪਸ ਵਿੱਚ ਖੇਡਦੇ ਵੀ ਆ, ਤਾਂ ਕਿਉਂ ਨਾ ਸਾਡੇ ਇਹਨਾਂ ਮਜ਼ਦੂਰਾਂ ਦੀ, ਬੇਜ਼ਮੀਨੇ ਲੋਕਾਂ ਦੀ ਆਵਾਜ਼ ਬਣਿਆ ਜਾਵੇ। ਤਾਂ ਅਸੀਂ ਦੇਖਿਆ ਕਿ ਕੋਈ ਸਮਾਂ ਸੀ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ, ਕਿ ਹਰ ਘਰ ਇੱਕ ਅੱਧਾ ਕੋਈ ਪਸ਼ੂ ਹੁੰਦਾ ਸੀ, ਹਰ ਘਰ ਗਾਂ ਮੱਝ ਹੁੰਦੀ ਸੀ, ਥਾਂ ਖੁੱਲੇ ਹੁੰਦੇ ਸੀ ਤੇ ਹਰ ਘਰ ਦੁੱਧ ਮਾਰ ਦਾ ਸਮੱਸਿਆ ਉਹਦੀ ਹੱਲ ਹੁੰਦੀ ਸੀ। ਅੱਜ ਸਾਡੇ ਮਜ਼ਦੂਰਾਂ ਨੂੰ, ਸਾਡੇ ਲੋਕਾਂ ਨੂੰ ਕੇਵਲ ਦੋ ਟਾਈਮ ਚਾਹ ਪੀਣ ਜੋਗਾ ਅੱਧਾ ਕਿਲੋ ਕਿਲੋ ਦੁੱਧ ਲੈ ਕੇ ਅਸੀਂ ਇੱਕ ਜੀਵਨ ਗੁਜ਼ਾਰਾ ਕਰ ਰਹੇ ਹਾਂ, ਜੀਵਨ ਬਸਰ ਕਰ ਰਹੇ ਹਾਂ, ਕਿਉਂਕਿ ਸਾਡੇ ਕਿਸਾਨ ਭਰਾ ਖੇਤਾਂ ਦੇ ਵਿੱਚ ਸੜਕਾਂ ਦੀਆਂ ਪਹੀਆਂ ਤੇ ਐਸੀਆਂ ਸਪਰੇਹਾਂ ਕਰਦੇ ਆ ਕਿ ਉੱਥੇ ਘਾਹ ਜੇ ਦੂਜੀ ਵਾਰੀ ਉੱਥੇ ਸਪਰੇਅ ਹੋ ਜਾਂਦੀ, ਉਹਦੀ ਤਿੜ ਵੀ ਖਤਮ ਹੋ ਜਾਂਦੀ ਹੈ। ਸੋ ਅਸੀਂ ਸੋਚਿਆ ਪੰਜ ਸੱਤ ਬੰਦਿਆਂ ਨੇ, ਸਰਦਾਰ ਭੁਪਿੰਦਰ ਸਿੰਘ, ਸਰਦਾਰ ਸਿਕੰਦਰ ਸਿੰਘ, ਡਾਕਟਰ ਜਸਕਰਨ ਸਿੰਘ, ਨਿਰਮਲ ਸਿੰਘ, ਕਰਮਜੀਤ ਸਿੰਘ, ਗੁਰਤੇਜ ਸਿੰਘ ਬਿੱਟੂ ਹੈ, ਸਰਦਾਰ ਗੁਰਦੀਪ ਸਿੰਘ, ਅਸੀਂ ਸਾਰਿਆਂ ਨੇ ਰਲ ਕੇ ਇੱਕ ਪਲਾਨ ਬਣਾਇਆ ਕਿ ਕਿਉਂ ਨਾ ਇਸ ਰਾਜੇ ਦੀ ਜਿਹੜੀ ਲਵਾਰਸ ਜ਼ਮੀਨ ਹੈ ਉਹਦਾ ਡਾਟਾ ਕਢਾ ਕੇ ਅਸੀਂ ਆਪਣੇ ਲੋਕਾਂ ਨੂੰ ਘੱਟੋ ਘੱਟ ਇੱਕ ਇੱਕ ਕਿੱਲਾ ਉੱਥੇ ਰਹਿਣ ਵਾਸਤੇ ਜ਼ਮੀਨ ਦਾ ਪ੍ਰਬੰਧ ਕੀਤਾ ਜਾਵੇ। ਇੱਕ ਕਿੱਲਾ ਜ਼ਮੀਨ ਦੇ ਵਿੱਚ ਜੇ ਤੁਸੀਂ ਚਾਰ ਚਾਰ ਕਨਾਲਾਂ ਆਪਦੇ ਖਾਣ ਜੋਗੀ ਕਣਕ ਵੀ ਬੀਜਦੇ ਹੋ, ਕਨਾਲ ਦੋ ਕਨਾਲ ਪੱਠੇ ਬੀਜਦੇ ਹੋ, ਕੋਈ ਮੱਝ ਗਾਂ ਰੱਖਦੇ ਹੋ ਰਹਿਣ ਦਾ, ਤੁਹਾਨੂੰ ਕਿਸੇ ਦੇ ਮਜ਼ਦੂਰੀ ਕਰ ਜਾਣ ਕਰਨ ਜਾਣ ਦੀ ਲੋੜ ਨਹੀਂ ਪੈਣੀ, ਕਿਉਂਕਿ ਖਾਣ ਜੋਗੇ ਦਾਣੇ ਵੀ ਘਰੇ ਹੋ ਜਾਣੇ ਆ ਤੇ ਤੁਹਾਡੇ ਰਹਿਣ ਲਈ ਉੱਥੇ ਜਗ੍ਹਾ ਵੀ ਬਣ ਜਾਣੀ ਹੈ। ਤਾਂ ਰਾਜੇ ਦੀ ਜ਼ਮੀਨ ਦੀਆਂ ਜਦੋਂ ਅਸੀਂ ਫਰਦਾਂ ਕਢਾਈਆਂ ਤਾਂ ਬੜੀ ਖੁਸ਼ੀ ਹੋਈ। ਉਹ ਖੁਸ਼ੀ ਤੁਹਾਡੇ ਨਾਲ ਵੀ ਸਾਂਝੀ ਕਰਦੇ ਆ ਕਿ ਉਹ ਜ਼ਮੀਨ ਦਾ ਕੋਈ ਵਾਲੀ ਵਾਰਸ ਹੀ ਨਹੀਂ ਹੈ ਔਰ ਉਹਨਾਂ ਫਰਦਾਂ ਦੇ ਵਿੱਚ ਰਾਜੇ ਦੀ ਇੱਕ ਲੜਕੀ ਹੈ, ਅੱਸੀ ਨੱਬੇ ਸਾਲ ਦੀ ਜਿਉਂਦੀ ਹੈ ਜਿਹੜੀ, ਉਹ ਤੋਂ ਬਿਨਾਂ ਕੋਈ ਵਾਲੀ ਵਾਰਸ ਨਹੀਂ ਹੈ। ਸੁਪਰੀਮ ਕੋਰਟ ਨੇ ਵੀ ਉਹਦੀ ਵੰਡ ਪ੍ਰਣਾਲੀ ਕੀਤੀ ਹੋਈ ਹੈ ਔਰ ਉਸ ਵੰਡ ਦੇ ਵਿੱਚ ਉਹਨੂੰ ਸਾਢੇ ਸੈਂਤੀ ਪਰਸੈਂਟ ਪ੍ਰਾਪਰਟੀ ਦਾ ਹੱਕ ਦਿੱਤਾ ਤੇ ਸਾਢੇ ਸੈਂਤੀ ਪਰਸੈਂਟ ਉਦੋਂ ਦੂਜਾ ਪਰਿਵਾਰ ਵੀ ਜਿਉਂਦਾ ਹੋਣਾ, ਸਾਢੇ ਸੈਂਤੀ ਉਹਨਾਂ ਨੂੰ ਤੇ ਪੱਚੀ ਪਰਸੈਂਟ ਉਹਨਾਂ ਦਾ ਜਿਹੜਾ ਟਰਸਟ ਬਣਾਇਆ ਸੀ ਉਹਨਾਂ ਨੂੰ।
ਸੋ ਅੱਜ ਟਰਸਟ ਭੰਗ ਹੋ ਚੁੱਕਿਆ ਹੈ। ਸੁਪਰੀਮ ਕੋਰਟ ਨੇ ਉਹ ਟਰਸਟ ਹੈ ਜਿਹੜਾ ਖਤਮ ਕਰ ਦਿੱਤਾ। ਟਰਸਟ ਦੇ ਕੋਲ ਕੇਵਲ ਤੀਹ ਨੌਂ ਦੋ ਹਜ਼ਾਰ ਬਾਈ ਤੱਕ ਹਸਪਤਾਲ ਦੀ ਦੇਖਭਾਲ ਲਈ ਸਮਾਂ ਦਿੱਤਾ ਗਿਆ ਸੀ ਔਰ ਉਹ ਵੀ ਸਮਾਂ ਅੱਜ ਲੰਘ ਗਿਆ, ਹਸਪਤਾਲ ਵੀ ਬੰਦ ਹੈ। ਸੋ ਇਹ ਜਿਹੜੀ ਲਵਾਰਸ ਜ਼ਮੀਨ ਪਈ ਆ, ਭਲਾ ਬੀੜ ਸਿੱਖਾਂ ਵਾਲੇ 'ਚ ਪਈ ਆ, ਬੀੜ ਚਹਿਲ 'ਚ ਪਈ ਆ, ਬੀੜ ਭੋਲੂ ਵਾਲਾ ਪਈ ਆ, ਘਗਿਆਣੇ ਪਈ ਆ, ਇੱਕ ਜਿਹੜਾ ਬਾਗ ਹੈ ਕ੍ਰਿਸ਼ਨਾ ਬਾਗ ਉੱਥੇ ਪਈ ਹੈ, ਫਰੀਦਕੋਟ ਸ਼ਹਿਰ 'ਚ ਪਈ ਹੈ, ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ। ਅੱਜ ਉੱਥੇ ਜੇ ਕੋਈ ਫਸਲ ਬੀਜੀ ਜਾ ਰਹੀ ਹੈ ਤਾਂ ਉਹ ਧਾੜਵੀ ਲੋਕ ਧੱਕੇ ਨਾਲ ਇੱਕ ਦੂਜੇ ਨੂੰ ਜਿਹੜਾ ਹੈ ਉਹ ਠੇਕੇ ਤੇ ਦੇ ਰਹੇ ਆ, ਜਿਨ੍ਹਾਂ ਦੀ ਕੋਈ ਉਹਦੇ ਚ ਮਲਕੀਅਤ ਨਹੀਂ ਸ਼ੋ ਹੋ ਰਹੀ, ਕਿਉਂਕਿ ਸਰਕਾਰੀ ਰਿਕਾਰਡ ਦੇ ਵਿੱਚ ਟਰਸਟ ਹੀ ਸੀ ਜਿਹੜਾ ਉਹਦਾ ਮਾਲਕ ਸੀ। ਅੱਜ ਟਰਸਟ ਵੀ ਭੰਗ ਹੈ। ਬਹੁਤ ਸਾਰੇ ਲੋਕਾਂ ਨੂੰ, ਸਾਡਿਆਂ ਨੂੰ ਇਹ ਵਹਿਮ ਹੈ ਕਿ ਸ਼ਾਇਦ ਇਹ ਪੰਜਾਬ ਸਰਕਾਰ ਕੋਲੇ ਹੈ। ਇਹ ਪੰਜਾਬ ਸਰਕਾਰ ਦੀ ਵੀ ਜ਼ਮੀਨ ਹੈ ਨਹੀਂ, ਇਹ ਜ਼ਮੀਨ ਤੁਹਾਡੀ ਹੈ। ਇਹ ਤੁਹਾਡੀ ਜ਼ਮੀਨ ਦੇ ਤੁਹਾਨੂੰ ਹੱਕਦਾਰ ਬਣਾਉਣ ਵਾਸਤੇ ਇੱਥੇ ਮੀਟਿੰਗਾਂ ਕੀਤੀਆਂ ਜਾ ਰਹੀਆਂ।